ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਲੱਗੇ ਹਾਂ ਆਪਣੇ ਜਿਹੜੇ ਬੂਹੇ ਮੂਹਰਲੇ ਰੁੱਖ ਸੀਗੇ ਦੋ, ਇਹ ਵਾਧੂ ਦੇ ਹੀ ਸੀਗੇ ਐਵੇਂ ਹਨਾ, ਇਹ ਅੜਿੱਕਾ ਬਣਦੇ ਸੀਗੇ ਜਦੋਂ ਹਨੇਰੀ ਆਉਂਦੀ ਸੀਗੀ, ਨਾਲ ਤਾਰਾਂ ਦੇ ਉੱਪਰ ਟੱਚ ਹੁੰਦੇ ਸੀਗੇ। ਤੇ ਅੱਜ ਆਪਾਂ ਇਹਨਾਂ ਨੂੰ ਵੱਢਣ ਲੱਗੇ ਹਾਂ। ਤਾਰ ਨਾਲ ਟੋਚਨ ਪਾ ਕੇ ਟਰੈਕਟਰ ਨਾਲ ਵੇਹਨੇ ਵੱਢ ਕੇ, ਨਹੀਂ ਤੇ ਫਿਰ ਦੂਜੋਂ ਵੱਢਣੇ ਪਏ, ਦੂਜੂ ਵੱਢ ਕੇ ਵੇਖ ਲਾਂਗੇ। ਆਜੋ ਤੁਹਾਨੂੰ ਵਿਖਾਉਂਦੇ ਹਾਂ ਅੱਗੇ। ਥਾਂ ਬਹੁਤ ਗਿੱਲਾ ਵਾ, ਤਾਂ ਕਰਕੇ ਆਪਾਂ ਜਿਹੜਾ ਟਰੈਕਟਰ ਨਾਲ ਖਿੱਚ ਕੇ ਵੇਖਿਆ ਵਾ ਤੇ ਉਹ ਸਲਿੱਪ ਕੱਢੀ ਜਾਂਦਾ ਟਰੈਕਟਰ, ਜ਼ਿਆਦਾ ਗਾਂਹ ਨਹੀਂ ਖਿੱਚਦਾ ਪਿਆ। ਦੂਜੇ ਬੰਨੇ ਹੁਣ ਆਪਾਂ ਵੇਖਦੇ ਹਾਂ, ਦੂਜੇ ਬੰਨੇ ਨੂੰ ਵੱਟ ਕੇ ਗਾਂਹ ਝੋਨਾ ਆ ਜਾਂਦਾ ਵਾ, ਉਹ ਵੀ ਸਾਰਾ ਸਲਿੱਪ ਕੱਢੀ ਜਾਂਦਾ ਟਰੈਕਟਰ, ਟਾਇਰ ਵੇਖੋ। ਆਪਾਂ ਹੁਣ ਦੂਜੇ ਬੰਨੇ ਨੂੰ ਬੈਕ ਕਰਕੇ ਵੇਖਦੇ ਹਾਂ, ਜੇ ਉੱਧਰ ਨੂੰ ਗੱਲ ਬਣ ਗਈ ਤਾਂ ਉੱਧਰ ਨੂੰ ਵੇਖ ਲਾਂਗੇ ਫਿਰ। ਆਜੋ ਤੁਹਾਨੂੰ ਵੇਖਦੇ ਅੱਗੇ ਕੀ ਬਣਦਾ। ਹੁਣ ਆਪਾਂ ਲੱਗੇ ਆ ਹਸ਼ਪੈਦਾ ਵੱਢਣ, ਟੋਚਨ ਪਾ ਲਿਆ ਵਾ, ਟਰੈਕਟਰ ਨਾਲ ਖਿੱਚੀ ਜਾਂਦੇ ਆ। ਕੇਰਾਂ ਉਦਾਂ ਖਿੱਚ ਕੇ ਵੇਹਨੇ ਆ, ਹੈਂ ਵੱਢ ਕੇ ਵੇਖ ਲੈਨੇ ਆ, ਜੇ ਉਦਾਂ ਖਿੱਚਿਆ ਗਿਆ ਉਦਾਂ ਖਿੱਚ ਲਾਂਗੇ, ਨਹੀਂ ਤੇ ਵੱਢ ਕੇ ਵੇਖਾਂਗੇ। ਵੱਢ ਕੇ ਵੇਹਨੇ ਹੁਣ, ਇਹਦਾ ਖਿੱਚਿਆ ਨਹੀਂ ਜਾਂਦਾ।
ਵਾਹਣ ਗਿੱਲਾ ਸੀਗਾ।
ਹੂੰ।
ਨਹੀਂ ਤੇ ਉਵੇਂ ਹੀ ਲੈ ਜਾਣਾ ਸੀ, ਉਹਨਾਂ ਤੋੜ ਦੇਣਾ ਸੀ।
ਹੂੰ।
ਇੱਕ ਤਾਰ ਤੋਂ ਡਰ ਲੱਗ ਗਿਆ।
ਤੇ ਹੋਰ ਉਹ ਉੱਤੇ ਤਾਰ ਵੀ ਲੱਗ ਜਾਂਦੀ ਆ।
ਨਹੀਂ ਨਹੀਂ, ਜਿਹੜੀ ਪਾਈ ਹਾਂ।
ਹਾਂ, ਟੁੱਟ ਨਾ ਜਾਵੇ। ਬਰੀਕ।
ਦੂਰੀ ਪਾਈ ਹੁੰਦੀ ਨਾ, ਚੱਲ।
ਹਾਂ। ਓਏ।
ਲੱਗਾ ਰਹਿਣ ਦੇ ਤੈਨੂੰ।
ਬਸ ਵਾਹਵਾ ਉਧਰੋਂ ਵੱਢਿਆ ਗਿਆ ਵਾ ਤੇ ਹੁਣ ਉਧਰੋਂ ਖਿੱਚ ਪਈ ਕਰਕੇ ਡਿੱਗਦਾ ਜਾਂਦਾ। ਮੈਂ ਤਾਂ ਨਾ ਕਹਿ ਰਿਹਾ ਟਰੈਕਟਰ ਤੋਰ ਕੇ ਵੇਖ ਲਈਏ। ਹੈਂ,
ਤੋੜ
ਹੁਣ ਟਰੈਕਟਰ ਤੋਰ ਕੇ ਵੇਖਨੇ ਆ।
ਮੈਨੂੰ ਤਾਰ ਦਾ ਡਰ ਆ।
ਬਸ ਤਾਰ ਨਾ ਟੁੱਟ ਜੇ ਆਪਣੀ, ਬਰੀਕ ਜਿਹੀ ਆ ਤਾਰ ਵੀ। ਆਵੇ ਇਧਰੋਂ ਤਾਂ ਵਾਹਵਾ ਵੱਢਿਆ ਗਿਆ।
ਉਹ ਨਹੀਂ ਤੋੜਨਾ,
ਕਿਉਂ?
ਤਾਰ ਟੁੱਟਣ ਵਾਲੀ ਆ।
ਤਾਰ ਟੁੱਟਣ ਵਾਲੀ ਆ, ਰਹਿਣ ਹੀ ਦਿੰਦੇ ਤੋਰਨ ਨੂੰ ਫਿਰ।
ਐਂ
ਤਾਰ ਆਪਣੀ ਜਿਹੜੀ ਆ ਉਹ ਇੱਥੋਂ ਆ, ਇੱਥੋਂ ਮੁੱਢ ਚ ਟੁੱਟਣ ਵਾਲੀ ਆ, ਤਾਂ ਕਰਕੇ ਆਪਾਂ ਕਿਹਾ ਹੁਣ ਸਾਰਾ ਹੀ ਵੱਢ ਲੈਂਦੇ ਆ ਹੱਥੀਂ, ਐਵੇਂ ਜ਼ਰੂਰੀ ਨੁਕਸਾਨ ਕਰਨਾ, ਨਾਲੇ ਫਿਰ ਮਿਹਨਤ ਵੀ ਨਹੀਂ ਪੱਲੇ ਪੈਣੀ। ਚੱਕੋ ਬਈ, ਡਿੱਗ ਪਿਆ।
ਗਿਆ ਚੁੱਕ ਕੇ ਲਿਆ ਇੱਥੇ ਹੈਂ।
ਨੂੰ ਆਪਾਂ ਵੱਢ ਲਿਆ, ਹੁਣ ਵੱਢਣ ਲੱਗੇ ਆ ਦੂਜਾ, ਉਹ ਜਿਹੜਾ ਨਾਲ ਦਾ ਵਾ। ਹੁਣ ਲੈ ਕੇ ਚੱਲਾਂਗੇ ਟਰੈਕਟਰ ਬੈਕ। ਟਰੈਕਟਰ ਆਪਾਂ ਲਾਤਾ ਵਾ ਬੈਕ ਕਰਕੇ, ਹੁਣ ਪਾਵਾਂਗੇ ਉਹਨੂੰ ਤਾਰ, ਫਿਰ ਉਦੋਂ ਬਾਅਦ ਚ ਇਹਨੂੰ ਵੀ ਖਿੱਚ ਕੇ ਸੱਟ ਦਾਂਗੇ, ਪੌੜੀ ਲਾ ਕੇ ਪਾਵਾਂਗੇ ਤਾਰ। ਆਹ ਵਾਲਾ ਮੁੱਢ ਜਿਹੜਾ ਉਹ ਪਰਲੇ ਪਹਿਲਾਂ ਵਾਲੇ ਨਾਲੋਂ ਥੋੜ੍ਹਾ ਜਿਹਾ ਪਤਲਾ ਵਾ, ਇਹ ਛੇਤੀ ਟੁੱਟ ਜੂਗਾ। ਜੇ ਟੁੱਟ ਗਿਆ ਤੇ ਠੀਕ ਆ, ਇੱਦਾਂ ਹੀ, ਨਹੀਂ ਤੇ ਫਿਰ ਪਹਿਲਾਂ ਵਾਲੇ ਵਾਂਗੂ ਵੱਢ ਲਾਂਗੇ ਖਿੱਚ ਕੇ। ਬਾਕੀ ਵੇਖਦੇ ਆ ਕੀ ਬਣਦਾ। ਤਾਰ ਆਪਾਂ ਹੁਣ ਪਾਤੀ ਆ, ਹੁਣ ਟਰੈਕਟਰ ਨਾਲ ਖਿੱਚਾਂਗੇ। ਹੁਣ ਲੱਗੇ ਆ ਖਿੱਚਣ। ਤਾਰ ਜਿੱਥੋਂ ਟੁੱਟੀ ਸੀਗੀ ਉੱਥੋਂ ਆਪਾਂ ਦੂਰੀ ਜਿਹੜੀ ਗੰਢ ਕੇ ਪਾਤੀ ਆ, ਹੁਣ ਖਿੱਚਦੇ ਆ।
ਇਹ ਚੁੱਕੋ ਬਈ, ਆ ਗਿਆ ਇਹ ਤਾਂ ਇਦਾਂ ਹੀ। ਤਾਰ ਵੀ ਟੁੱਟ ਗਈ ਆ, ਚੱਕੋ। ਟੁੱਟ ਗਈ ਆ, ਟੁੱਟ ਗਈ ਉੱਥੋਂ। ਇਹਨੂੰ ਵੀ ਹੁਣ ਵੱਢ ਕੇ ਉੱਧਰ ਲਾ ਦਾਂਗੇ ਟਿਕਾਣੇ ਦੇ ਉੱਤੇ, ਉਹ ਜਿੱਥੇ ਅੱਗੇ ਸਾਰਾ ਛਾਂਗ ਪਿਆ ਵਾ। ਇੱਥੋਂ ਹੁਣ ਆਪਾਂ ਸਮੇਟਤਾ। ਹੁਣ ਮਿਲਾਂਗੇ ਤੁਹਾਨੂੰ ਆਪਾਂ ਅਗਲੇ VLOG 'ਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।